ਅੱਜ ਆਪਾਂ ਗੱਲ ਕਰਨੀ ਹੈ ਗੁਰਮੁਖੋ ਵੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਦੇਖ ਰਹੇ ਆ ਵੀ ਉਹ ਇੱਕ ਗ੍ਰੰਥੀ ਸਿੰਘ ਠਾਠ ਦੇ ਵਿੱਚ ਸੁੱਤਾ ਪਿਆ। ਉਹਦੇ ਬਾਰੇ ਤੁਸੀਂ ਦੱਸੋ ਆਪਣੇ ਵਿਚਾਰ ਵੀ ਉਹਨੂੰ ਤੁਸੀਂ ਬੇਅਦਬੀ ਸਮਝਦੇ ਹੋ ਜਾਂ ਤੁਸੀਂ ਉਹਨੂੰ ਸਤਿਕਾਰ ਸਮਝਦੇ ਹੋ, ਇਹਦੇ ਬਾਰੇ ਤੁਹਾਡੇ ਕੀ ਖਿਆਲ ਹੈ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੀਂਦ ਇੱਕ ਕੁਦਰਤੀ ਚੀਜ਼ ਹੈ। ਨੀਂਦ ਤਾਂ ਰੋੜਿਆਂ ਤੇ ਵੀ ਆ ਜਾਂਦੀ ਹੈ।
ਹਾਂਜੀ।
ਕੋਈ ਵੱਡੀ ਗੱਲ ਨਹੀਂ ਜੇ ਉਹਨੂੰ ਟੂਲਾ ਗਿਆ ਜਾਂ ਸੌਂ ਗਿਆ। ਉਹ ਜਾਂ ਠਾਠ ਨਾਲ ਸੰਬੰਧ ਰੱਖਦਾ ਹੋਵੇ ਜਾਂ ਡੇਰੇ ਨਾਲ ਰੱਖਦਾ ਹੋਵੇ ਜਾਂ ਟਕਸਾਲ ਨਾਲ ਜਾਂ ਮਸੂਨੀ ਨਾਲ, ਕਿਸੇ ਨਾਲ ਵੀ ਰੱਖਦਾ ਹੋਵੇ, ਪਰ ਉਹਨੂੰ ਐਡਾ ਵੱਡਾ ਮੁੱਦਾ ਬਣਾਉਣਾ ਬਹੁਤ ਗਲਤ ਹੈ। 328 ਸਰੂਪਾਂ ਦਾ ਮਸਲਾ, ਹੋਰ ਵੱਡੀਆਂ ਵੱਡੀਆਂ, ਹਰਪ੍ਰੀਤ ਸਿੰਘ ਹੁਣ ਆਪਣੇ ਜਥੇਦਾਰ ਜੀ, ਸਾਰੀ ਕੌਮ ਹੀ ਸੁੱਤੀ ਪਈ ਹੈ, ਜੇ ਗ੍ਰੰਥੀ ਸੌਂ ਗਿਆ ਕਿੱਡੀ ਕੁ ਵੱਡੀ ਗੱਲ ਆ? ਉਹ ਕੋਈ ਬੜਾ ਵੱਡੀ ਮਸਲਾ ਨਹੀਂ, ਵੱਡੀਆਂ ਵੱਡੀਆਂ ਨੀਂਦ ਆ ਜਾਂਦੀ ਹੈ, ਟੂਲਾ ਆ ਜਾਂਦੀ ਹੈ, ਇਹ ਕੋਈ ਵੱਡੀ ਗੱਲ ਨਹੀਂ ਜੀ।
ਤੁਹਾਡੇ ਕਹਿਣ ਦਾ ਮਤਲਬ ਵੀ ਆਪਣੇ ਆਗੂ ਹੀ ਸੁੱਤੇ ਪਏ ਆ।
ਸਾਡੇ ਆਗੂ ਸੁੱਤੇ ਪਏ ਨੇ ਜੀ।
ਵੀ ਇੱਕ ਆਮ ਇਹ ਤਾਂ ਇੱਕ ਗ੍ਰੰਥੀਆਂ ਦੀਆਂ ਤਾਂ ਮਜਬੂਰੀਆਂ, ਉਹਨਾਂ ਦਾ ਤਾਂ ਸਿੱਖੀ ਨਾਲ ਕੋਈ ਬਹੁਤਾ ਲੈਣ ਦੇਣ ਵੀ ਨਹੀਂ ਹੁੰਦਾ।
ਬਸ ਮਜਬੂਰੀਆਂ ਨਹੀਂ, ਸਿੱਖੀ ਨਾਲ ਲੈਣ ਦੇਣ ਵੀ ਹੈ ਤਾਂ ਕੋਈ ਵੱਡੀ ਗੱਲ ਨਹੀਂ।
ਵੀ ਤਾਂ
ਨੀਂਦ ਆ ਜਾਂਦੀ ਆ, ਸੌਂ ਸਕਦਾ ਤਾਂ ਕੋਈ ਵੱਡੀ ਗੱਲ ਨਹੀਂ।
ਸੌਂ ਸਕਦਾ, ਆ ਸਕਦਾ ਬੰਦਾ, ਗੱਡੀ ਚਲਾਉਂਦਾ ਵੀ ਸੌਂ ਜਾਂਦਾ ਬੰਦਾ, ਸੌਂ ਜਾਂਦਾ।
ਹਾਂ, ਨਿਤਨੇਮ ਕਰਦਿਆਂ ਵੀ ਬੰਦੇ ਨੂੰ ਨੀਂਦ ਆ ਜਾਂਦੀ ਐ, ਪਤਾ ਲੱਗਦਾ ਜਪਜੀ ਸਾਹਿਬ ਸਾਰਾ ਪੜ੍ਹਤਾ, ਬਸ ਸੌਂ ਜਾਂਦੇ ਨੇ ਜੀ।
ਡਰਾਈਵਰ ਭਰਾ ਵੀ ਸੌਂ ਜਾਂਦੇ ਆ ਗੱਡੀਆਂ, ਦੇਖੋ ਮੌਤ ਵੀ ਹੋ ਜਾਂਦੀ ਹੈ,
ਬਸ ਦੁਕਾਨਦਾਰ ਗਾਹਕਾਂ ਦੇ ਖੜਿਆਂ ਤੋਂ ਸੌਂ ਜਾਂਦੇ ਆ ਜੀ।
ਸੌਂ ਜਾਂਦੇ ਆ ਜੀ।
ਬਸ
ਹਾਂਜੀ, ਤੁਸੀਂ ਭਾਈ ਸਾਹਿਬ, ਅੱਛਾ ਇਹ ਗੱਲ ਤਾਂ ਇਹ ਹੈ ਨਾ ਜੀ, ਦੇਖੋ ਪੰਥ ਦੇ ਵਿੱਚ ਕਿੱਡੇ ਕਿੱਡੇ ਆਪਣੇ ਜਿਹੜੇ ਮਸਲੇ ਆ, ਦੇਖੋ ਜਥੇਦਾਰਾਂ ਨੂੰ ਤਾਂ ਉਹਨਾਂ ਨੇ ਅਕਾਲ ਤਖਤ ਨੂੰ ਤਾਂ ਸ਼੍ਰੋਮਣੀ ਕਮੇਟੀ ਨੇ ਵੀ ਚੈਲੰਜ ਕਰਤਾ ਵੀ ਇਹ ਤਾਂ ਚਾਰ ਦੀਵਾਰੀ ਤੱਕ ਹੀ ਹੈ।
ਹਾਂਜੀ, ਹਾਂ ਦੇਖੋ ਹੁਣ ਤੱਕ ਆਪਾਂ ਕਹਿੰਦੇ ਹਾਂ ਅਕਾਲ ਤਖਤ ਸਾਡਾ ਕਿੱਡਾ ਅਦਭੁਤ ਸਤਿਕਾਰ ਕਰਦੇ ਸੀ ਵੀ ਅਕਾਲ ਤਖਤ ਦਾ ਹੁਕਮ ਆਊ ਜਥੇਦਾਰ ਸਾਹਿਬ ਦਾ, ਪਰ ਸਾਨੂੰ ਜਥੇਦਾਰ ਜੀ ਹੁਣ ਕਹਿ ਰਹੇ ਨੇ, ਕਹਿੰਦੇ ਮੈਨੂੰ ਹੁਣ ਪਤਾ ਲੱਗਿਆ ਕਿੱਡੀ ਹਾਸੋਹੀਣੀ ਗੱਲ ਹੈ। ਇਹ 'ਚ ਰੋਣ ਵਾਲੀ ਗੱਲ ਵੀ ਹਾਸੋਂ ਵਾਲੀ ਵੀ ਗੱਲ ਹੈ ਵੀ ਕਿੱਡੀ ਜਥੇਦਾਰਾਂ ਦੀ ਕਿੱਡੀ ਹੇਠਾਂ ਤੱਕ ਗਿਰਾਵਟ ਸਾਡੀ ਲਿਆਤੀ ਕਿ ਫਿਰ ਤਾਂ ਉਹਨਾਂ ਨੂੰ ਅਸੀਂ ਟਿੱਚ ਸਮਝਦੇ, ਅਸੀਂ ਨਹੀਂ ਤੁਹਾਨੂੰ ਮੰਨਦੇ, ਅਸੀਂ ਜਥੇਦਾਰਾਂ ਦਾ ਹੁਕਮ ਅਸੀਂ ਕੀ ਮੰਨਾਂਗੇ? ਤਖਤ ਸਾਹਿਬ ਤੋਂ ਹੁਕਮ ਸਾਨੂੰ ਆ ਜੇ ਕੋਈ, ਅਸੀਂ ਤਾਂ ਮੰਨਣ ਨੂੰ ਤਿਆਰ ਨਹੀਂ, ਕਿਉਂਕਿ ਚਾਰ ਦੀਵਾਰੀ ਤੱਕ ਉਹਨਾਂ ਨੂੰ ਖੁਦ ਨਹੀਂ ਪਤਾ। ਦੇਖੋ ਅਜਿਹੀਆਂ ਸਾਡੇ ਤੇ ਪੋਲਿਟਿਕਸ ਇਹੋ ਜਿਹੀਆਂ ਭਾਰੂ ਹੋ ਗਈਆਂ ਜਿਨ੍ਹਾਂ ਨੇ ਸਾਡੀਆਂ ਜ਼ਮੀਰਾਂ ਮਾਰੇ ਵਾਲੇ ਉੱਥੇ ਬਿਠਾਤੇ। ਕੋਈ ਜ਼ਮੀਰ ਜਾਗਦੀ ਵਾਲਾ ਜੇ ਕੋਈ ਹਰਪ੍ਰੀਤ ਸਿੰਘ ਵਰਗਾ, ਰਘਵੀਰ ਸਿੰਘ ਵਾਲਾ ਬੋਲਦਾ, ਉਹਨਾਂ ਨੂੰ ਕਹਿੰਦੇ ਤੁਸੀਂ ਹੁੰਨੇ ਕੌਣ ਬੋਲਣ ਵਾਲੇ? ਬਸ
ਇਹਦਾ ਮਤਲਬ ਇੱਥੋਂ ਇਹ ਕਹਾਣੀ ਜਿਹੜੀ ਬਿਮਾਰੀ ਇਹਦਾ ਕਾਰਨ ਹੈਗਾ ਵੀ ਆਪਣਾ ਕੌਮ ਦਾ ਸੌਂ ਜਾਣਾ, ਪੰਥ ਦਾ ਸੌਂ ਜਾਣਾ, ਕਿਉਂਕਿ ਸਾਨੂੰ ਗੁਰੂ ਗ੍ਰੰਥ ਸਾਹਿਬ ਨਾਲੋਂ ਤੋੜ ਕੇ ਇੱਕ ਬਿਲਡਿੰਗ ਨਾਲ ਹੀ ਜੋੜ ਲਿਆ,
ਬਸ ਇੱਥੇ ਗ੍ਰੰਥੀ ਨਹੀਂ ਸੌਂ ਗਿਆ ਜੀ। ਬਸ ਬਸ ਜਾਗੋ ਜਾਗੋ ਸੁੱਤੇ ਉੱਠ ਚੱਲਿਆ ਵਣਜਾਰਾ, ਬਸ ਵਣਜਾਰ ਕਰਨ ਵਾਲੇ ਜੀਵ ਇੱਥੇ ਜ਼ਮੀਰਾਂ ਜਾਗ ਕੇ ਉੱਠੋ ਇੱਥੇ ਤਾਂ।
ਚੱਲਿਆ ਬਣ। ਇੱਕ ਭਾਈ ਸਾਹਿਬ ਤੁਹਾਨੂੰ ਹੋਰ ਪੁੱਛਦੇ ਹਾਂ, ਤੁਸੀਂ ਪੁਰਾਣੇ ਪ੍ਰਚਾਰਕ ਹੋ ਸਾਡੇ ਪੰਥ ਦੇ, ਵੀ ਤੁਸੀਂ ਇਹ ਦੱਸੋ ਵੀ ਜਿਹੜਾ ਇਹ ਅਕਾਲ ਤਖਤ ਹੈ ਇਹ ਤਾਂ ਆਪਾਂ ਕਹਿੰਦੇ ਵੀ ਛੇਵੇਂ ਪਾਤਸ਼ਾਹ ਨੇ ਬਣਾਇਆ, ਜਿਹੜੇ ਬਾਕੀ ਚਾਰ ਤਖਤ ਆ ਉਹ ਕਿਵੇਂ ਬਣ ਗਏ?
ਹਾਂ ਹਾਂ, ਉਹ ਜਿੱਥੇ ਜਿੱਥੇ ਗੁਰੂ ਸਾਹਿਬ ਪਹਿਲਾਂ ਤੋਂ ਲੈ ਕੇ ਗਏ ਨੇ, ਜਿਵੇਂ ਦਮਦਮਾ ਸਾਹਿਬ, ਪਟਨਾ ਸਾਹਿਬ, ਹਜੂਰ ਸਾਹਿਬ, ਅਨੰਦਪੁਰ ਸਾਹਿਬ, ਉਹਨਾਂ ਨੂੰ ਵੀ ਸਾਰੇ ਪੰਥ ਨੇ, ਦੇਖੋ ਅਰਦਾਸ ਬਾਅਦ ਵਿੱਚ ਆਈ, ਕਈ ਗੱਲਾਂ ਬਾਅਦ ਵਿੱਚ ਪੰਥ ਨੇ ਇਕੱਠੀਆਂ ਹੋ ਕੇ ਬਣਾਈਆਂ।
ਦੇਖੋ ਤੁਹਾਡੀ ਗੱਲ ਦੱਸਾਂ, ਵੱਡੀ ਹੋ ਨਾ ਹੋਵੇ ਵੀਡੀਓ ਆਪਣੀ, ਫਿਰ ਮੈਨੂੰ ਇੱਕ ਗੱਲ ਦਾ ਸਵਾਲ ਦਿਓ, ਫਿਰ ਨਨਕਾਣਾ ਸਾਹਿਬ ਤਖਤ ਕਿਉਂ ਨਹੀਂ ਬਣਿਆ?
ਹਾਂ, ਉਹ ਨਹੀਂ ਬਣਿਆ ਜੀ।
ਕਿਉਂਕਿ ਸਾਡੀ ਜਿਹੜਾ ਆਪਾਂ ਕਹਿੰਦੇ ਹਾਂ ਖਾਲਸੇ ਦੀ ਨੀਂਹ ਤਾਂ ਗੁਰੂ ਨਾਨਕ ਰੱਖ ਰਿਹਾ, ਗੁਰੂ ਨਾਨਕ ਨੇ ਇਹ ਇਨਕਲਾਬੀ ਲਹਿਰ ਦੀ ਨੀਂਹ ਰੱਖੀ ਆ।
ਹਾਂ, ਗੁਰੂ ਨਾਨਕ ਰੱਖ ਗਿਆ ਜੀ। ਹਾਂ,
ਪਰ ਇੱਥੋਂ ਆਪਾਂ ਨੂੰ ਐ ਨਹੀਂ ਲੱਗਦਾ ਵੀ ਇਹ ਸਾਡੇ ਰਾਜਨੀਤਿਕ, ਸਾਡੇ ਆਗੂਆਂ ਨੇ ਪੰਥ ਨੂੰ ਗੁੰਮਰਾਹ ਕਰਨ ਲਈ ਇਹ ਢਾਂਚਾ ਘੜਿਆ ਹੋਇਆ ਹਕੂਮਤ?
ਐਂ ਹੈ, ਹੋਇਆ ਤਾਂ ਹੀ ਆ ਸਾਰਾ ਕੁਛ ਹੀ। ਬਾਅਦ ਵਿੱਚ ਦੇਖੋ ਜਿਹੜੀਆਂ ਅਸੀਂ ਪੰਜ ਬਾਣੀਆਂ ਪੜ੍ਹਦੇ ਹਾਂ ਤਾਂ ਚਲੋ ਵਿਵਾਦਕ ਗੱਲ ਬਣ ਜੂਗੀ, ਇੱਥੇ ਵੀ ਉਦੋਂ ਹੀ ਸਾਰਾ ਇਹ ਢਾਂਚਾ ਦਾ ਸਾਰਾ ਹੀ ਵਿਗੜਿਆ ਵਾ ਪਿੱਛੇ ਤੋਂ।
ਇੱਕ ਹੋਰ ਦੇਖੋ ਕਿੱਡੀ ਅਣਹੋਣੀ ਆ, ਆਪਾਂ ਕਹਿੰਦੇ ਵੀ ਨਰੈਣੂ ਮਹੰਤ ਆਪਾਂ 21 ਚ ਕੱਢਤੇ ਵੀ ਉਹ ਨਿਕਲ ਗਏ। ਨਹੀਂ, ਤੁਸੀਂ ਇਹ ਅਸੀਂ ਕਿੱਥੋਂ, ਮੈਂ ਤੁਹਾਨੂੰ ਇਹ ਪੁੱਛਦਾ ਵੀ ਦੇਖੋ ਅਕਾਲ ਤਖਤ ਦੀ ਮਰਜ਼ਾਦਾ ਤੇ ਲਾਗੂ ਕਰਨਾ ਸ਼੍ਰੋਮਣੀ ਕਮੇਟੀ ਨੇ, ਤੇ ਦੂਸਰੀਆਂ ਜਿੰਨੇ ਸਾਡੇ ਡੇਰੇ ਨੇ, ਠਾਠਾਂ ਨੇ, ਟਕਸਾਲ ਹੈ, ਉਹਨੂੰ ਚੈਲੰਜ ਕਰ ਰਹੇ ਆ।
ਨਹੀਂ ਨਹੀਂ, ਹਾਂ ਬਿਲਕੁਲ ਬਿਲਕੁਲ ਨਹੀਂ, ਮੈਂ ਤਾਂ ਹੱਸਦਾ। ਹਾਂ,
ਦੇਖੋ ਕੋਈ ਉਹਨਾਂ ਤੇ ਨਾ ਸ਼੍ਰੋਮਣੀ ਕਮੇਟੀ ਕਾਰਵਾਈ ਨਹੀਂ ਕਰ ਰਹੀ, ਉਹਨਾਂ ਨੂੰ ਮੰਨਣ ਲਈ ਨਹੀਂ ਕਹਿ ਰਹੀ, ਉਹਨਾਂ ਨੇ ਇੱਕ ਘਿਓ ਖਿਚੜੀ ਆ।
ਦੇਖੋ ਫਰਵਰੀ 1921 ਚ ਮੰਨ ਲਓ ਨਰੈਣੂ ਮਹੰਤ ਵਰਗੇ ਕੱਢੇ, 1923-24 ਦੇ ਵਿੱਚ ਜਾ ਕੇ, 25 ਦੇ ਵਿੱਚ ਜਾ ਕੇ, ਕੁਛ ਸਾਲ 4 24 ਚ ਜਾ ਕੇ ਫਿਰ ਜੈਤੋ ਦਾ ਮੋਰਚਾ ਉਸੇ ਸੰਬੰਧ ਵਿੱਚ ਸਾਰਾ ਹੋਇਆ।
ਇਹ ਕੀ ਕਾਰਨ ਹੈ? ਨਹੀਂ ਮੈਨੂੰ ਐ ਦੱਸੋ ਭਾਈ ਸਾਹਿਬ, ਨਹੀਂ ਤੁਹਾਡੀ ਗੱਲ ਵਿੱਚ ਇੱਕ ਗੱਲ ਸੁਣੋ ਤੁਸੀਂ, ਵੀ ਜੇ ਆਪਾਂ ਨਰੈਣੂ ਮਹੰਤ ਕਹਿੰਦੇ ਕੱਢ ਤੇ ਕੱਢੇ ਨਹੀਂ, ਉੱਥੇ ਸਾਡੇ ਨਾਲ 420 ਹੋ ਗਈ।
ਵੀ ਕਹਿਣ ਦਾ ਮਤਲਬ ਹਾਂ ਜੀ, ਕੱਢੇ ਨਹੀਂ, ਬਸ
420 ਇਹ ਹੋ ਗਈ ਵੀ ਨਰੈਣੂ ਮਹੰਤ ਨੂੰ ਕਿਹਾ ਵੀ ਤੁਸੀਂ ਡੇਰੇ ਠਾਠਾਂ ਟਕਸਾਲਾਂ ਚਲਾਓ, ਅਲੱਗ ਚਲਾਓ, ਤੇ ਸ਼੍ਰੋਮਣੀ ਕਮੇਟੀ ਤੇ ਉਹਨਾਂ ਨੇ ਆਪਣੇ ਅੰਗਰੇਜ਼ ਨੇ, ਹਕੂਮਤ ਨੇ ਸਰਬਰਾਹ ਬਿਠਾ ਲਏ,
ਬਸ ਬਸ ਉਹਨਾਂ ਨੇ ਆਪਦੇ ਬੰਦੇ ਬਿਠਾਤੇ ਬੰਦੇ।
ਆਪਦੇ ਬਿਠਾ ਲਏ। ਜਿਨ੍ਹਾਂ ਨੇ ਪੰਥ ਨੂੰ ਆਪਾਂ ਅਕਾਲ ਤਖਤ ਮਹਾਨ ਮਹਾਨ ਕਹਿ ਕੇ ਉਹਨਾਂ ਨੇ ਉਹਨਾਂ ਨੂੰ ਰੋਕਣਾ ਸੀ, ਉਹਨਾਂ ਨੇ ਸਾਨ ਸਾਹਿਬ ਹੀ ਲਾਤੇ, ਬੋਲਿਆ ਨਹੀਂ ਕੋਈ।
ਇਹ ਤਾਂ ਜੀ ਵੀਡੀਓ ਵੱਡੀ ਬਣਦੀ ਆ। ਤੁਹਾਨੂੰ ਇੱਕ ਗੱਲ ਦੱਸਾਂ, ਨਿੱਜੀ ਆਪਦਾ ਤਜਰਬਾ ਜੀ, ਜੋ ਵੀ ਸਾਡੇ ਤਖਤਾਂ ਦੇ ਜਥੇਦਾਰ ਨੇ, ਇਹਨਾਂ ਦੀ ਇੱਕ ਡੈਰੀ ਹੁੰਦੀ ਹੈ, ਡੈਰੀ ਨਾਗਪੁਰ ਜਾਂਦੀ ਆ, ਨਾਗਪੁਰ ਤੋਂ ਵੀ ਉਹਨਾਂ ਨੂੰ ਲਿਸਟ ਬਣ ਕੇ ਆਉਂਦੀ ਆ, ਤੁਸੀਂ ਫਲਾਣੇ ਥਾਂ ਜਾ ਕੇ ਫਲਾਣੇ ਥਾਂ ਬੋਲਣਾ। ਨਾਗਪੁਰ ਤੋਂ ਵਾਇਆ ਚੰਡੀਗੜ੍ਹ। ਇਹ ਉਦੋਂ ਬਾਅਦ ਕੁਛ ਵੀ ਨਹੀਂ ਬੋਲ ਸਕਦੇ। ਜਿਹੜੇ ਬੋਲਦੇ ਆ ਜਥੇਦਾਰ ਆਨੰਦਗੜ੍ਹ ਜੀ ਵਰਗੇ ਹੋਏ ਜਾਂ ਹਰਪ੍ਰੀਤ ਸਿੰਘ ਵਰਗੇ, ਰਘਵੀਰ ਸਿੰਘ ਵਰਗੇ, ਉਹਨਾਂ ਨੂੰ ਕਹਿੰਦੇ ਹਮ ਤੋਂ ਚਲੋ ਬਾਹਰ, ਚੱਲਦੀ ਉਹਨਾਂ ਦੀ ਬਸ।
ਬਾ ਜਿਹੜਾ ਉਹਨਾਂ ਦੀ ਨਹੀਂ ਮੰਨਦਾ ਹਕੂਮਤ ਦੀ, ਰਾਜਨੀਤਿਕ ਲੋਕਾਂ ਦੀ ਜਿਹੜੀ ਗੱਲ ਉਹਨਾਂ ਦੀ ਜੁੱਤੀ ਚੱਟ ਨਹੀਂ ਬਣਦੇ, ਉਹਨਾਂ ਨੂੰ ਚੱਲਦਾ ਕਰ ਦਿੱਤਾ ਜਾਂਦਾ।
ਹਾਂ, ਬਸ ਬਸ।
ਇਸ ਕਰਕੇ ਵੀਡੀਓ ਨਾ ਵੱਡੀ ਹੋਵੇ ਭਰਾਵੋ, ਬਸ ਹਾਂ,
ਇਸ ਲਈ ਬੇਨਤੀ ਹੈ ਜੀ ਵੀ ਗ੍ਰੰਥੀ ਸੁੱਤਾ ਸੀ, ਕੋਈ ਬਾਹਲਾ ਵੱਡਾ ਮੁੱਦਾ ਨਾ ਬਣਾਇਆ ਜਾਵੇ, ਪੰਥ ਨੂੰ ਉਠਾਈਏ ਬਸ।
ਪੰਥ ਨੂੰ ਉਠਾਈਏ, ਪੰਥ ਨੂੰ ਉਠਾਉਣ ਵਾਲੇ ਪਾਸੇ ਚੱਲੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।